ਗੁਰਮ ਪਿਆਰੇ, ਚੱਲ ਰਹੀ ਆਪਣੀ ਧਿਆਨ ਤੇ ਜਿਹੜੀ ਵਿਚਾਰ ਵਾ ਕਿ ਜਿਹੜਾ ਪਹਿਲਾ ਧਿਆਨ ਵਾ ਦਰਸ਼ਨ ਧਿਆਨ ਵਾ, ਕਿਸੇ ਮਹਾਂਪੁਰਖ ਗੁਰੂ ਪੀਰ ਦੇ ਸਾਹਮਣੇ ਬੈਠ ਕੇ ਤੇ ਚਿੱਤ ਨੂੰ ਟਿਕਾਉਣਾ। ਉਸ ਤੋਂ ਜਿਹੜਾ ਅਗਲਾ, ਹੁਣ ਆਪਾਂ ਇਹਦੇ ਤੇ ਬੜੀ ਖੁੱਲ੍ਹ ਕੇ ਵਿਚਾਰ ਕਰ ਚੁੱਕੇ ਹਾਂ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਜਿਨੇ ਚਾਖਿਆ ਰਾਮ ਰਸਾਇਣ ਤਿਨ ਕੀ ਸੰਗਤ ਖੋਜ ਪਿਆ। ਜੇ ਤੁਸੀਂ ਵੀ ਰੱਬੀ ਰਸ ਪੀਣਾ ਚਾਹੁੰਦੇ ਹੋ ਤੇ ਉਹ ਬੰਦਾ ਲੱਭੋ ਜਿਹੜਾ ਰਸ ਪੀਂਦਾ ਵਾ, ਕਿਉਂਕਿ ਜਿੰਨਾ ਚਿਰ ਉਹ ਬੰਦਾ ਨਾ ਮਿਲੇ ਓਨਾ ਚਿਰ ਉਹ ਰਸ ਦੀ ਪ੍ਰਾਪਤੀ ਮੁਸ਼ਕਲ ਹੁੰਦੀ ਆ। ਜਿੱਦਾਂ ਅੱਜ ਸਾਡੀ ਕੌਮ ਦੇ ਵਿੱਚ ਬੜੇ ਝਗੜੇ ਬਖੇੜੇ ਕੀਤੇ ਜਾ ਰਹੇ ਨੇ, ਕੋਈ ਕਹਿੰਦਾ ਮਾਸ ਖਾਣਾ ਚਾਹੀਦਾ, ਕੋਈ ਕਹਿੰਦਾ ਨਹੀਂ, ਕੋਈ ਕਹਿੰਦਾ ਇੱਦਾਂ ਲਿਖਿਆ, ਕੋਈ ਕਹਿੰਦਾ ਇੱਦਾਂ ਲਿਖਿਆ। ਇਹ ਝਗੜਾ ਉਸ ਦਿਨ ਮੁੱਕਦਾ ਵਾ ਜਿੱਦਣ ਬੰਦੇ ਦੀ ਬ- ਆਪਣੀ ਬੁੱਧੀ ਕੰਮ ਕਰਦੀ ਆ। ਜਦੋਂ ਆਪਣੀ ਬੁੱਧੀ ਕੰਮ ਕਰੇ ਫਿਰ ਬਹੁਤੇ ਕੋਈ ਗ੍ਰੰਥਾਂ ਦੀ ਲੋੜ ਵੀ ਨਹੀਂ ਪੈਂਦੀ, ਫਿਰ ਗ੍ਰੰਥਾਂ ਦੇ ਨਿਰਣੇ ਦੇਣ ਦੀ ਵੀ ਲੋੜ ਨਹੀਂ ਪੈਂਦੀ। ਤੁਹਾਡਾ ਆਪਣਾ ਜ਼ਿੰਦਗੀ ਦਾ ਵੀ ਕੋਈ ਗੱਲ ਹੋਣੀ ਚਾਹੀਦੀ ਆ। ਤੁਸੀਂ ਕਿਸੇ ਦੇ ਕਹਿਣ 'ਤੇ ਮਾਸ ਖਾ ਲੈਂਦੇ ਹੋ, ਕਿਸੇ ਦੇ ਕਹਿਣ 'ਤੇ ਛੱਡ ਦਿੰਦੇ ਹੋ, ਤੁਹਾਡਾ ਆਪਣਾ ਕੱਖ ਨਹੀਂ ਹੈ। ਹੁਣ ਵੇਖੋ ਸੂਰਜ ਕਿੱਡੀ ਵੱਡੀ ਚੀਜ਼ ਵਾ, ਪਰ ਜਿੰਨਾ ਚਿਰ ਅੱਖਾਂ ਨਾ ਹੋਣ ਸੂਰਜ ਦਿਖਦਾ ਨਹੀਂ ਹੈ। ਧਰਮ ਗ੍ਰੰਥਾਂ ਦੇ ਵਿੱਚ ਬੜਾ ਕੁਝ ਕਿਹਾ ਗਿਆ, ਪਰ ਵਿਵੇਕ ਬੁੱਧੀ ਤੋਂ ਬਿਨਾਂ ਪਤਾ ਨਹੀਂ ਲੱਗਣਾ। ਖੈਰ, ਹੁਣ ਅਗਲਾ ਜਿਹੜਾ ਧਿਆਨ ਅਵਸਥਾ ਵਾ ਨਾ, ਜਦੋਂ ਹੁਣ ਇੱਕ ਇਹ, ਕਿਉਂਕਿ ਮਨ ਜਿਹੜਾ ਵਾ ਇਹ ਇਹ ਬਾਹਰ ਜਾਣਾ ਬਹੁਤ ਗਿੱਝ ਚੁੱਕਾ ਵਾ, ਇੱਕਦਮ ਇਹਨੇ ਹੁਣ ਟਿਕਣਾ ਤਾਂ ਨਹੀਂ ਹੈ। ਇਹਨੂੰ ਹੀ ਟਿਕਾਉਣ ਦਾ ਇੱਕ ਜ਼ਰੀਆ ਹੈ ਸੰਗਤ, ਨੇਕੀ ਠਾਹਰ ਧਿਆਨ ਕੋ। ਜਦੋਂ ਸੰਗਤ ਵਿੱਚ ਬੈਠ ਕੇ ਇਹ ਥੋੜ੍ਹਾ ਜਿਹਾ ਠਹਿਰਨ ਜਾ ਇਹ ਠਹਿਰਨ ਠਹਿਰਨ ਦੀ ਜਾਚ ਸਿੱਖ ਗਿਆ ਨਾ, ਫਿਰ ਅਗਲਾ ਤਰੀਕਾ ਵਾ ਕਿ ਹੁਣ ਜਪ ਵਿੱਚ ਇਹਨੂੰ ਟਿਕਾਓ। ਜਿੱਦਾਂ ਜਿਹੜੇ ਬੋਧੀ ਲੋਕ ਨੇ ਨਾ, ਮਹਾਤਮਾ ਬੁੱਧ ਨੂੰ ਮੰਨਣ ਵਾਲੇ, ਉਹ ਜਦੋਂ ਇੱਕ ਧਾਰਮਿਕ ਬੰਦੇ ਨੂੰ ਤਿਆਰ ਕਰਦੇ ਆ ਤੇ ਉਹ ਬੱਚੇ ਤੋਂ ਆਰੰਭ ਕਰਦੇ ਆ, ਜਿਹਨੂੰ ਉਹਨਾਂ ਨੇ ਲਾਮਾ ਬਣਾਉਣਾ ਹੋਵੇ ਨਾ, ਕੋਈ ਧਰਮ ਦਾ ਪ੍ਰਚਾਰਕ, ਧਰਮ ਦਾ ਮੁਖੀ ਬਣਾਉਣਾ ਹੋਵੇ, ਤੇ ਉਹ ਬੱਚੇ ਤੋਂ ਗੱਲ ਆਰੰਭ ਕਰਦੇ ਆ। ਤੇ ਜਦੋਂ ਬੱਚੇ ਨੂੰ ਦਾਖਲ ਕਰਦੇ ਉਹਦੀ ਪ੍ਰੀਖਿਆ ਲੈਂਦੇ ਆ ਪਹਿਲੇ ਦਿਨ ਹੀ। ਉਹਨੂੰ ਕਹਿੰਦੇ ਵੀ ਤੂੰ ਅੱਖਾਂ ਬੰਦ ਕਰਕੇ ਬੈਠ ਜਾਣਾ, ਜਿੰਨਾ ਚਿਰ ਅਸੀਂ ਕਵਾਂਗੇ ਕਵਾਂਗੇ ਨਹੀਂ ਓਨਾ ਚਿਰ ਅੱਖਾਂ ਖੋਲ੍ਹਣੀਆਂ ਨਹੀਂ ਤੂੰ। ਤੇ ਉਹਦੇ ਲਾਗੇ ਰੌਲੀ ਵੀ ਸ਼ੁਰੂ ਪਵਾ ਦਿੰਦੇ, ਤੇ ਉਹ ਜੇ ਤੇ ਅੱਖਾਂ ਖੋਲ੍ਹ ਗਿਆ ਰੌਲੀ ਵਿੱਚ, ਕਿਉਂਕਿ ਸਾਡਾ ਧਰਮ ਜਿਹੜਾ ਵਾ ਉਹ ਗੁਰਮੁਖ ਜਪੀਏ ਲਾਏ ਧਿਆਨਾ, ਅਸੀਂ ਜਪ ਦੁਆਰਾ ਧਿਆਨ ਲਾਉਂਦੇ ਹਾਂ, ਉਹ ਸਿੱਧਾ ਧਿਆਨ ਲਾਉਂਦੇ ਆ।
ਜਿਹਨੂੰ ਕਬੀਰ ਸਾਹਿਬ ਨੇ ਕਿਹਾ ਵੀ ਸਤ ਸੰਤੋਖ ਕਾ ਧਰੋ ਧਿਆਨ। ਗ੍ਰਸਤੀ ਬੰਦਾ ਜਿਹੜਾ ਵਾ ਨਾ, ਇਹਨੇ ਦਾਨ ਤੇ ਸੰਤੋਖ ਦਾ ਧਿਆਨ ਧਰਨਾ ਵਾ। ਅਥਵਾ ਗ੍ਰਸਤੀ ਬੰਦੇ ਕੋਲ ਦਾਨ ਹੋਵੇ ਤੇ ਸੰਤੋਖ ਹੋਵੇ, ਤੇ ਸਾਡੀ ਜਿਹੜਾ ਧਿਆਨ ਦੀ ਕਿਰਿਆ ਉਹ ਨਾਮ ਤੇ ਧਿਆਨ ਵਾ। ਉਹ ਸਿੱਧਾ ਹੀ, ਉਹ ਕਹਿੰਦੇ ਕੋਈ ਜਪ ਮੰਤਰ ਕੁਝ ਨਹੀਂ, ਸਿੱਧਾ ਹੀ ਧਿਆਨ। ਜਿਹਨੂੰ ਕਬੀਰ ਸਾਹਿਬ ਕਹਿੰਦੇ ਨੇ ਕਿ ਸੋ ਧਿਆਨ ਧਰੋ ਜੇ ਬਹੁਰ ਨਾ ਧਰਨਾ। ਉਹ ਬੰਦੇ ਨੂੰ ਕਹਿੰਦੇ, ਬੱਚੇ ਨੂੰ ਕਹਿੰਦੇ ਅੱਖਾਂ ਬੰਦ ਕਰ, ਗਰਾਊਂਡ ਦੇ ਵਿੱਚ ਬਿਠਾ ਦਿੰਦੇ, ਲਾਗੇ ਬੱਚੇ ਖੇਡਣ ਵੀ ਲੱਗ ਪੈਂਦੇ, ਤੇ ਉਹਦੀ ਪ੍ਰੀਖਿਆ ਹੁੰਦੀ ਵੀ ਜੇ ਤੂੰ ਸਾਡੇ ਕਹਿਣ ਤੋਂ ਬਿਨਾਂ ਅੱਖਾਂ ਖੋਲ੍ਹ ਗਿਆ ਤੇ ਫਿਰ ਤੂੰ ਫੇਲ ਹੋ ਜਾਣਾ ਈ। ਉਹ ਘੱਟੋ ਘੱਟ ਛੇ ਘੰਟੇ ਬੰਦੇ ਦੀਆਂ ਅੱਖਾਂ ਪਹਿਲੇ ਦਿਨ ਬੰਦ ਕਰਾ ਕੇ ਬਹਿੰਦੇ ਆ। ਤੇ ਤੁਸੀਂ ਆਪਣੀਆਂ ਕਿਤੇ ਛੇ ਮਿੰਟ ਅੱਖਾਂ ਬੰਦ ਕਰਕੇ ਵੇਖਣਾ ਕਿੱਡੀ ਥੜਥੱਲੀ ਮੱਚ ਜਾਂਦੀ ਅੰਦਰ, ਦੁਹਾਈ ਰੱਬ ਦੀ। ਅੱਖਾਂ ਬੰਦ ਕਰਦਿਆਂ ਕਬੀਰ ਸਾਹਿਬ ਕਹਿੰਦੇ ਪਗਾ ਬਿਨ ਹੁਰੀਆਂ ਮਾਰਦਾ, ਇਸ ਮਨ ਦਾ ਕੋਈ ਪੈਰ ਨਹੀਂ ਪਰ ਇਹ ਭੱਜਦਾ ਬੜਾ ਜਿਹਾ। ਬਦਨੇ ਬਿਨ ਖਿਰ ਖਿਰ ਹਾਸਤਾ, ਮੂੰਹ ਕੋਈ ਨਹੀਂ ਤੇ ਹੱਸੀ ਜਾਂਦਾ ਤੇ ਰੋਈ ਜਾਂਦਾ। ਇਹਦੇ ਜਾਣ ਵਾਸਤੇ ਰਾਹ ਕੋਈ ਵੀ ਨਹੀਂ, ਪਰ ਪੈਂਡੇ ਬਿਨ ਬਾਟ ਘਨੇਰੀ, ਬਿਨਾਂ ਰਸਤਿਆਂ ਤੋਂ ਬਹੁਤ ਚੱਲੀ ਜਾਂਦਾ ਏ। ਇਹ ਕਦੇ ਅੱਖਾਂ ਬੰਦ ਕਰਕੇ ਦੇਖਣਾ, ਫਿਰ ਪਤਾ ਲੱਗਦਾ ਇਸ ਦਾ। ਉਹ ਫਿਰ ਜਦੋਂ ਥਰਥੱਲੀ ਮੱਚ ਜਾਂਦੀ ਅੰਦਰ ਤੇ ਬੰਦਾ ਛੇ ਸੈਂਕੜ ਬਾਅਦ ਵੀ ਅੱਖਾਂ ਖੋਲ੍ਹ ਕੇ ਬਾਹਰ ਨੂੰ ਵੇਖਣ ਲੱਗ ਪੈਂਦਾ। ਕੋਈ ਮਹਾਂਪੁਰਖ ਸੀ ਤੇ ਉਹ ਆਪਣੇ ਡੇਰੇ ਉੱਤੇ ਧਿਆਨ ਸਾਧਨਾ ਕਰਾਉਂਦੇ ਹੁੰਦੇ ਸਨ, ਤੇ ਉਹ ਬੰਦੇ ਦੀਆਂ ਅੱਖਾਂ ਉੱਤੇ ਪੱਟੀ ਬੰਨ੍ਹ ਦਿੰਦੇ ਸਨ ਵੀ ਢਾਈ ਘੰਟੇ ਘੱਟੋ ਘੱਟ ਪੱਟੀ ਬੰਨ੍ਹ ਕੇ ਰੱਖ। ਤੇ ਜਾਂ ਫਿਰ ਪੁਰਾਣੇ ਸਾਧੂ ਮਹਾਤਮਾ ਜਿਹੜੇ ਸੀ ਉਹ ਹਨੇਰੇ ਵਿੱਚ ਗੁਫਾ ਵਿੱਚ ਵੜ ਕੇ ਨਾ ਇਹ ਕੰਮ ਕਰਦੇ ਸੀ। ਜਿਹੜਾ ਬੰਦਾ ਗੁਫਾ ਵਿੱਚ ਵੜ ਗਿਆ ਜਿੱਥੇ ਸੂਰਜ ਨਹੀਂ ਦਿਖਦਾ ਹੋਵੇ, ਕੋਈ ਰੋਸ਼ਨੀ ਨਾ ਹੋਵੇ, ਉੱਥੇ ਭਾਵੇਂ ਬੰਦਾ ਅੱਖਾਂ ਖੋਲ੍ਹ ਵੀ ਲਵੇ ਤਾਂ ਵੀ ਕੁਝ ਨਹੀਂ ਦਿਖਣਾ, ਬੰਦ ਨਾਲ ਤਾਂ ਕੁਝ ਦਿਖਣਾ ਹੀ ਨਹੀਂ, ਖੋਲ੍ਹਿਆ ਵੀ ਨਹੀਂ ਕੁਝ ਦਿਸਣਾ। ਇੱਕ ਧਿਆਨ ਦੀ ਕਿਰਿਆ ਹੁੰਦੀ ਹੈ। ਤੋ ਉਹ ਫਿਰ ਘੱਟੋ ਘੱਟ ਛੇ ਘੰਟੇ ਬੱਚੇ ਦੀਆਂ ਪਹਿਲੇ ਦਿਨ ਅੱਖਾਂ ਬੰਦ ਕਰਾਉਂਦੇ ਆ। ਅਸੀਂ ਤਾਂ ਜਪ ਕਰਾਉਂਦੇ ਹਾਂ ਨਾ ਵੀ ਜਪ ਕਰੋ ਇੰਨੇ, ਜਿੱਦਾਂ ਸਾਡੇ ਸਿੱਖੀ ਵਿੱਚ ਕਹਿੰਦੇ ਨੇ ਵੀ ਜਪ ਤਪ ਸਮਾਗਮ, ਪਰ ਉਹ ਸਿੱਧਾ ਹੀ ਕੰਮ ਕਰਦੇ ਆ। ਖੈਰ, ਭਾਈ ਗੁਰਦਾਸ ਜੀ ਉਹਨਾਂ ਨੇ ਇੱਕ ਗੱਲ ਲਿਖੀ, ਅੱਜ ਸਾਡਾ ਵਿਸ਼ਾ ਹੈ ਗੁਰਮੁਖ ਜਪੀਏ ਲਾਏ ਧਿਆਨਾ।
ਇੱਕ ਤੇ ਸਾਹਮਣੇ ਬੈਠ ਕੇ ਤੇ ਸਾਧੂ ਮਹਾਤਮਾ ਦਾ ਸੰਗਤ ਦਾ ਦਰਸ਼ਨ ਕਰਦਿਆਂ ਚਿੱਤ ਨੂੰ ਟਿਕਾਇਆ, ਤੇ ਹੁਣ ਇਸ ਚਿੱਤ ਨੂੰ ਜਪ ਵਿੱਚ ਟਿਕਾਉਣਾ ਵਾ। ਉੱਥੇ ਵੀ ਇਹ ਜਿਹੜੀ ਸਾਰੀ ਕਿਰਿਆ ਨਾ, ਦਰਸ਼ਨ ਧਿਆਨ, ਜਪ ਧਿਆਨ, ਜਿਹੜਾ ਕੋਈ ਵੀ ਆ, ਇਹ ਸਾਰੀ ਕਿਰਿਆ ਸੰਗਤ ਵਿੱਚ ਗੁਰੂ ਦੇ ਸਾਹਮ ਸਨਮੁਖ ਹੋਵੇ ਤੇ ਫਿਰ ਬਹੁਤ ਛੇਤੀ ਕਾਮਯਾਬੀ ਹੁੰਦੀ ਹੈ। ਜਾਂ ਫਿਰ ਉਮਰ ਛੋਟੀ ਹੋਵੇ। ਹੁਣ ਵੇਖੋ, ਧਰੂ ਤੇ ਪ੍ਰਹਲਾਦ ਸੀ, ਉਹ ਧਿਆਨ ਸਾਧਨਾ ਵਿੱਚ ਛੇ ਸਾਲ ਦੇ ਵਿੱਚ ਹੀ, ਪੰਜ ਸਾਲ ਦੇ ਲੱਗੇ ਸੀ ਤੇ ਇੱਕ ਸਾਲ ਦੇ ਵਿੱਚ ਹੀ ਉਹ ਕਾਮਯਾਬ ਹੋ ਗਏ, ਕਿਉਂਕਿ ਜੇ ਧਿਆਨ ਖਿੰਡਿਆ ਨਹੀਂ ਆ ਉਹਨਾਂ ਦਾ। ਜਿਹਨੂੰ ਮਹਾਰਾਜ ਕਹਿੰਦੇ ਆ ਕਿ ਪਹਿਲੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ ਹੁਕਮ ਪਿਆ ਗਰਬਾਸ, ਉਰਦ ਤਪ ਅੰਤਰ ਕਰੇ ਵਜਾ ਮੇਰਾ ਖਸਮ ਸੇਤੀ ਅਰਦਾਸ। ਉਰਦ ਧਿਆਨ ਲਿਵ ਲਾਗਾ। ਜਿੱਦਾਂ ਗਰਭ ਦੇ ਵਿੱਚ ਕੋਈ ਜਪ ਤਪ, ਕੋਈ ਸੰਜਮ, ਕੋਈ ਕੱਜ ਕੱਖ ਵੀ ਨਹੀਂ ਨਾ, ਧਿਆਨ ਆਪਣੇ ਆਪ ਲੱਗਾ ਹੋਇਆ। ਤੇ ਦੂਜੇ ਪਹਿਰੇ ਰੈਣ ਕੇ ਵਣਜਾਰਿਆ ਮਿਸਰਾ ਮਿੱਤਰਾ ਵਿਸਰ ਗਿਆ ਧਿਆਨ, ਬਾਹਰ ਆਉਂਦਿਆਂ ਹੀ ਧਿਆਨ ਆ ਗਿਆ। ਪਹਿਲੇ ਪਿਆਰ ਲੱਗਾ ਮਨ ਥਣ ਦੁੱਧ, ਬਸ ਇੱਥੋਂ ਗੱਲ ਆਰੰਭ ਹੋ ਗਈ। ਭੁੱਖ ਨੇ ਇਹਦਾ ਧਿਆਨ ਤੋੜਿਆ, ਭੁੱਖ ਲੱਗੀ ਦੁੱਧ, ਬਸ ਇੱਥੋਂ ਗੱਲ ਆਰੰਭ ਹੋ ਗਈ। ਉਹ ਫਿਰ ਛੇ ਬੜੀ ਛੇਤੀ ਬੱਚੇ ਤਿਆਰ ਹੋ ਗਏ ਇੱਕ ਸਾਲ ਦੇ ਵਿੱਚ ਹੀ ਧਰੂ ਤੇ ਪ੍ਰਹਲਾਦ, ਕਿਉਂਕਿ ਧਿਆਨ ਅਜੇ ਖਿੰਡਿਆ ਨਹੀਂ ਹੈ। ਹੁਣ ਕਿਸੇ ਸੱਤਰ ਸਾਲ ਦੇ ਬੁੱਢੇ ਨੂੰ ਆਖੋ ਵੀ ਧਿਆਨ ਸਾਧਨਾ ਕਰੋਗੇ ਤੁਸੀਂ, ਉਹਦਾ ਤਾਂ ਹੁਣ ਗੋਡੇ ਨਹੀਂ ਮੁੜਨ ਦੇ, ਚੌਂਕੜਾ ਨਹੀਂ ਵੱਜਣਾ, ਉਹ ਧਿਆਨ ਸਾਧਨਾ ਕਿੱਥੋਂ ਕਰ ਲਊਗਾ? ਭਾਈ ਗੁਰਦਾਸ ਜੀ ਹੁਣਾਂ ਨੇ ਇੱਕ ਗੱਲ ਲਿਖੀ ਆ, ਉਹ ਕਹਿੰਦੇ ਜਿੱਤਾ ਰੰਧਾਵਾ ਭਲਾ ਹੈ। ਜਿਹੜਾ ਜਿੱਤਾ ਰੰਧਾਵਾ ਗੁਰੂ ਨਾਨਕ ਸਾਹਿਬ ਨੂੰ ਮਿਲਿਆ ਨਾ, ਜਿਹਦੇ ਖੂਹ 'ਤੇ ਮਹਾਰਾਜ ਬੈਠ ਕੇ ਗਿਆਨ ਗੋਸ਼ਟ ਕੀਤਾ, ਜਿਹਨੂੰ ਮੁੜ ਕੇ ਡੇਰਾ ਬਾਬਾ ਨਾਨਕ ਆਪਾਂ ਕਹਿੰਦੇ ਆ, ਉਹ ਕਹਿੰਦੇ ਜਿੱਤਾ ਰੰਧਾਵਾ ਭਲਾ ਹੈ, ਬੂੜਾ ਬੁੱਢਾ ਇੱਕ ਮਨ ਧਿਆਵੈ। ਮੈਂ ਕਿਹਾ ਕੱਲ੍ਹ ਕਿਹਾ ਸੀ ਵੀ ਜਿੱਦਾਂ ਰੁਦਰ ਧਿਆਨ, ਸ਼ਿਵ ਜੀ ਦਾ ਧਿਆਨ ਵੱਡਾ ਧਿਆਨ ਮੰਨਿਆ ਗਿਆ ਵਾ, ਪਰ ਸਾਡੀ ਕੌਮ ਦੇ ਵਿੱਚ ਬਾਬਾ ਬੁੱਢਾ ਜੀ ਦਾ ਧਿਆਨ ਵੱਡਾ ਮੰਨਿਆ ਗਿਆ ਵਾ। ਭਾਈ ਗੁਰਦਾਸ ਨੇ ਹਰੇਕ ਗੁਰਸਿੱਖ ਦੀ ਨਾ ਕੋਈ ਕੋਈ ਖੂਬੀ ਲਿਖੀ ਆ। ਹੈਂ, ਜਿੱਤਾ ਰੰਧਾਵਾ ਭਲਾ ਹੈ, ਬਹੁਤ ਭਲਾ ਮਨੁੱਖ ਸੀ ਅਜਿੱਤਾ ਰੰਧਾਵਾ, ਤੇ ਭਲਾ ਰਬਾਬ ਵਜਾਇਂਦਾ, ਵਧੀਆ ਰਬਾਬ ਵਜਾਉਣ ਵਾਲਾ ਮਰਦਾਨਾ ਮਿਲ ਗਿਆ, ਤੇ ਸਮਾਧੀਆਂ ਲਾਉਣ ਵਾਲਾ ਬਾਬਾ ਬੁੱਢਾ ਜੀ ਮਿਲ ਗਏ। ਹਾਂਜੀ, ਕੈਸੀ ਬਾਤ ਬਣੀ ਹੋਈ ਹੈ।
ਉਹ ਜਿਹੜਾ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਭਗਤ ਆਇਆ ਨਾ ਸੂਰਦਾਸ, ਉਹਨੇ ਇੱਕੋ ਹੀ ਤੁਕ ਉਚਾਰਨ ਕੀਤੀ ਤੇ ਧਿਆਨ ਜੁੜ ਗਿਆ। ਗੁਰੂ ਅਰਜਨ ਸਾਹਿਬ ਕਹਿੰਦੇ ਹੁਣ ਨਹੀਂ ਇਹਨੇ ਕੁਝ ਕਹਿਣਾ, ਬਸ ਇਹਦਾ ਧਿਆਨ ਜੁੜ ਗਿਆ। ਉਹ ਗੁਰੂ ਦਾ ਦਰਸ਼ਨ ਕਰਕੇ ਸਿੱਧਾ ਹੀ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ ਹੋ ਗਿਆ। ਇਹ ਚੌਥੀ ਅਵਸਥਾ ਵਾ, ਜਿੱਥੇ ਕੋਈ ਨਾਦ ਨਹੀਂ, ਵਾਦ ਨਹੀਂ, ਕੱਖ ਵੀ ਨਹੀਂ ਜਿੱਥੇ। ਹੁਣ ਇਹ ਜਿਹੜਾ ਪਹਿਲੋਂ ਦਰਸ਼ਨ ਧਿਆਨ ਸੀ, ਹੁਣ ਜਪ ਧਿਆਨ ਵਾ। ਜਿਹਨੂੰ ਜਪਣਾ ਹੈ ਨਾ, ਗੁਰਮੁਖ ਜਪੀਏ, ਉਹ ਜਪ ਦੇ ਚ ਲਾਏ ਧਿਆਨਾ, ਧਿਆਨ ਲਾਉਣਾ, ਵਾਹਿਗੁਰੂ ਵਾਹਿਗੁਰੂ। ਇਹ ਜਿਹੜਾ ਜਪਿਆ ਇਹਦੇ ਵਿੱਚ ਹੁਣ ਧਿਆਨ ਨੂੰ ਫਿੱਟ ਕਰਨਾ ਹੈ। ਇਸ ਦੇ ਵਿੱਚ ਉਹਦਾ ਧਿਆਨ ਫਿੱਟ ਹੋਏਗਾ ਜਿਹਨੇ ਕਦੇ ਪਹਿਲਾਂ ਕਦੀ ਸੰਗਤ ਵਿੱਚ ਬੈਠ ਕੇ ਧਿਆਨ ਨੂੰ ਟਿਕਾਉਣ ਦੀ ਕੋਸ਼ਿਸ਼ ਕੀਤੀ ਹੋਈ ਆ। ਜਿਹਨੂੰ ਮਹਾਰਾਜ ਕਹਿੰਦੇ ਆ ਕਿ ਭਗਤ ਪ੍ਰਹਲਾਦ ਦੇ ਬਾਰੇ ਬਾਣੀ 'ਚ ਬਚਨ ਦਾ ਕਿ ਗੁਰ ਕਾ ਸ਼ਬਦ ਮੇਰੇ ਅੰਤਰ ਧਿਆਨ। ਪ੍ਰਹਲਾਦ ਦਾ ਅੰਤਰ ਧਿਆਨ ਹੋ ਗਿਆ। ਕਿੱਦਾਂ ਧਿਆਨ ਹੋਇਆ? ਗੁਰ ਕੇ ਸ਼ਬਦ ਰਾਹਾਂ, ਸ਼ਬਦ ਦੇ ਦੁਆਰਾ। ਜਿਹਨੂੰ ਕਬੀਰ ਸਾਹਿਬ ਕਹਿੰਦੇ ਨਿਜ ਪਰ ਨਿਜ ਪਦ ਉੱਪਰ ਲਾਗੋ ਧਿਆਨ। ਇਹ ਜਿਹੜਾ ਨਿਜ ਪਰ ਨਿਜ ਪਦ ਉੱਪਰ ਲਾਗੋ ਧਿਆਨ, ਇਹ ਚੌਥੀ ਅਵਸਥਾ ਵਾ। ਅਜੇ ਜਦੋਂ ਮਨ ਦੌੜਦਾ ਵਾ, ਭੱਜਦਾ ਵਾ, ਫੁਰਨੇ ਬਚਾਉਣਾ ਬਣਾਉਂਦਾ, ਵਿਚਾਰਾਂ ਕਰਦਾ ਵਾ, ਉਦੋਂ ਮਹਾਰਾਜ ਕਹਿੰਦੇ ਵੀ ਰਸਨਾ ਗੁਣ ਗੋਪਾਲ ਨਿਤ ਗਾਇਣ, ਰਸਨਾ ਦੇ ਵਾਲਾ ਦੁਆਰਾ ਰੱਬ ਦਾ ਨਾਮ ਜਪੋ ਤੇ ਇਸ ਜਪ ਦੇ ਵਿੱਚ ਧਿਆਨ ਜੋੜੋ। ਜਿਹਨੂੰ ਮਹਾਰਾਜ ਕਹਿੰਦੇ ਭਾਈ ਗੁਰਦਾਸ ਸਿੰਘ ਵਾਹਿਗੁਰੂ ਗੁਰ ਮੰਤਰ ਹੈ ਜਪ। ਇਹ ਇਹ ਜਪ ਦਾ ਇੱਕੋ ਹੀ ਤਰੀਕਾ ਵਾ। ਕਈ ਤਰੀਕੇ ਦੱਸਦੇ ਨੇ ਪਰਾ ਪਸੰਤੀ ਮਧਮਾ ਬੈਖਰੀ, ਨਹੀਂ ਨਹੀਂ, ਇਹ ਲੋਕਾਂ ਦੀਆਂ ਆਪਣੀਆਂ ਬਣਾਈਆਂ ਹੋਈਆਂ ਗੱਲਾਂ ਵਾ। ਗੁਰਮਤਿ ਨੇ ਇੱਕੋ ਹੀ ਤਰੀਕਾ ਦੱਸਿਆ ਜਪਜੀ ਸਾਹਿਬ 'ਚ। ਉਹ ਕਿਹੜਾ? ਮਹਾਰਾਜ ਕਹਿੰਦੇ ਇੱਕ ਦੂਜੀ ਬਹੁ ਲੱਖ ਹੋਵੇ ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ। ਇਹ ਗੇੜਾ ਵਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਹ ਗੇੜਾ ਵਾ, ਇਹ ਰਸਨਾ ਨੇ ਦੇਣਾ ਹੈ। ਆਹ ਤਰੀਕਾ ਵਾ ਜਿਹੜਾ ਬਾਣੀ ਨੇ ਮੰਨਿਆ ਵਾ, ਜਿਹਨੂੰ ਗੁਰੂ ਨਾਨਕ ਸਾਹਿਬ ਰਸਨਾ ਨਾਮ ਜਪੋ ਤਬ ਮੱਥੀਏ। ਤਾਂ ਆਪਣੇ ਆਪ ਨੂੰ ਮੰਥਨ ਕਰੋ, ਰਿੜਕੋ, ਰਸਨਾ ਨਾਮ ਜਪੋ ਤਬ ਮੱਥੀਏ। ਫਿਰ ਤੁਹਾਡੇ ਅੰਦਰੋਂ ਉਹ ਅੰਮ੍ਰਿਤ ਪ੍ਰਗਟ ਹੋਣਾ ਜੇ ਤੁਸੀਂ ਰਸਨਾ ਨਾ ਜਪੋਗੇ। ਇਹ ਹੁਣ ਕਈ ਕਹਿਣਾ ਇਹ ਜੀ ਇਹ ਪਹਿਲੀ ਅਵਸਥਾ, ਪਹਿਲੀ ਅਵਸਥਾ ਨਹੀਂ ਹੈ, ਇਹ ਪਹਿਲੀ ਵੀ ਆ ਤੇ ਆਖਰੀ ਵੀ ਆ। ਇੱਦਾਂ ਜਪਦਿਆਂ ਜਪਦਿਆਂ ਹੀ ਧਿਆਨ ਲੱਗਣਾ ਹੈ। ਤੇ ਜਦੋਂ ਧਿਆਨ ਲੱਗ ਗਿਆ, ਪੰਚਾਂ ਕਾ ਗੁਰ ਏਕ ਧਿਆਨ ਹੋ ਗਿਆ, ਫਿਰ ਤਾਂ ਇਸ ਰਸਨਾ ਦੀ ਲੋੜ ਹੀ ਕੋਈ ਨਹੀਂ। ਇਹ ਧਿਆਨ ਜੋੜਨ ਵਾਸਤੇ ਆ, ਇਹਦੇ ਨਾਲ ਹੀ ਧਿਆਨ ਜੁੜਨਾ ਹੈ।
ਜਿਹਨੂੰ ਭਗਤ ਰਵਿਦਾਸ ਜੀ ਕਹਿੰਦੇ ਨੇ, ਰੇ ਜਿਹਬਾ ਕਰੋ ਸੱਤ ਖੰਡ, ਮੈਂ ਐ ਰਸਨਾ ਮੇਰੀਏ, ਮੈਂ ਤੇਰੇ ਸੱਤ ਟੋਟੇ ਕਰ ਦੇਣੇ, ਤੂੰ ਰੱਬ ਰੱਬ ਕਰਨੋਂ ਹਟ ਗਈ ਆ। ਇਹ ਹੋਰ ਵੀ ਕਈ ਤਰੀਕੇ ਲੋਕੀ ਦੱਸਦੇ ਨੇ, ਇਉਂ ਕਰੋ ਜਿਉਂ ਕਰੋ। ਨਹੀਂ, ਗੁਰਬਾਣੀ ਨੇ ਇੱਕੋ ਹੀ ਤਰੀਕਾ ਦੱਸਿਆ। ਜੇ ਕੋਈ ਹੋਰ ਤਰੀਕਾ ਹੋਵੇ ਤਾਂ ਦੱਸਣਾ ਨਾ। ਜੋ ਗੁਰਬਾਣੀ ਦੇ ਮੇਰੀ ਸਮਝ ਦੇ ਮੁਤਾਬਕ ਜਿਹੜਾ ਜਪ ਦਾ ਤਰੀਕਾ ਵਾ, ਰੇ ਜਿਹਬਾ ਕਰੋ ਸੱਤ ਖੰਡ, ਸੱਤ ਖੰਡ ਮੈਨੇ ਸੱਤ ਟੋਟੇ, ਜਾਮ ਨਾ ਉਚਰ ਸ੍ਰੀ ਗੋਬਿੰਦ, ਜਿੰਨਾ ਚਿਰ ਤੂੰ ਜਦੋਂ ਤੂੰ ਰੱਬ ਦਾ ਨਾਮ ਨਹੀਂ ਨਾ ਜਪੇਂਗੀ, ਮੈਂ ਤੇਰੇ ਸੱਤ ਟੋਟੇ ਕਰ ਦੂੰਗਾ। ਜਿਸ ਤਰ੍ਹਾਂ ਪਹਿਲਾ ਅਵਸਥਾ ਸੀ ਨਾ ਦਰਸ਼ਨ ਧਿਆਨ, ਉਹ ਕੰਮ ਸੌਖਾ ਸੀ ਕਿਉਂਕਿ ਸਾਹਮਣੇ ਕੁਝ ਦਿਖਣ ਦਿਆ ਸੀ ਤੇ ਉਹ ਦਿਖਣ ਦੇ ਵਿੱਚ ਆਪਾਂ ਧਿਆਨ ਲਾਇਆ ਹੋਇਆ ਸੀ, ਉਹ ਸੌਖਾ ਤਰੀਕਾ ਸੀ। ਪਰ ਇਹ ਥੋੜ੍ਹਾ ਜਿਹਾ ਉਸ ਤੋਂ ਔਖਾ ਤਰੀਕਾ ਵਾ। ਇੱਥੇ ਦਿਖਣਾ ਕੱਖ ਨਹੀਂ ਹੁਣ, ਇਹ ਅੰਤਰ ਗੁਰ ਆਰਾਧਨਾ ਹੋਣਾ ਵਾ। ਇਹ ਅੱਖਾਂ ਬੰਦ ਕਰ ਲੈਣੀਆਂ ਵਾ ਤੇ ਉਸ ਮੰਤਰ ਨੂੰ ਬਾਰ-ਬਾਰ ਸੁਣਨਾ ਵਾ ਤੇ ਧਿਆਨ ਨੇ ਆਪਣਾ ਕੰਮ ਕਰਨਾ ਵਾ, ਧਿਆਨ ਨੇ ਸਰੀਰ ਤੋਂ ਬਾਹਰ ਜਾਣਾ, ਇਹਨੇ ਅੰਦਰ ਟਿਕਣਾ ਨਹੀਂ ਹੈ। ਇਹਨੂੰ ਕਹਿੰਦੇ ਨੇ ਕਿ ਮਨ ਦੇ ਨਾਲ ਸੰਘਰਸ਼ ਕਰਨਾ, ਯੁੱਧ ਕਰਨਾ, ਧਿਆਨ ਕਰਨਾ, ਅਵੈੜ ਮਨ ਨੂੰ ਫਿਰ ਟਿਕਾਉਣਾ, ਇਹ ਇੱਕ ਤਰੀਕਾ ਵਾ। ਇਹ ਬਹੁਤ ਲੰਮਾ ਸਮਾਂ ਇੱਦਾਂ ਕੋਈ ਜਪ ਕਰੂਗਾ ਨਾ ਅੰਮ੍ਰਿਤ ਵੇਲੇ ਖਾਸ ਕਰਕੇ, ਤੇ ਸਹਿਜੇ ਸਹਿਜੇ ਜਿਹੜਾ ਧਿਆਨ ਵਾ ਨਾ, ਰੰਗ ਲਾਗਤ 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 ਹੈ, ਪਰਮ ਭਾਗਤ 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 ਹੈ, ਮੰਤਰ ਰਾਮ ਨਾਮ ਧਿਆਨ ਸਰਬੱਤਰ ਪੂਰਨ ਹੈ। ਇਹ ਪਰ ਇਹ ਗੱਲ ਮੈਂ ਕਹਿ ਰਿਹਾ, ਇਹ ਕਹਿਣਾ ਸੌਖਾ, ਸੁਣਨਾ ਵੀ ਸੌਖਾ, ਪਰ ਰੱਬ ਦਾ ਨਾਮ ਆਖਣ ਔਖਾ, ਸਾਚਾ ਨਾਮ ਬਹੁਤ ਔਖਾ ਕੰਮ ਆ, ਕਿਉਂਕਿ ਧਿਆਨ ਦੀ ਬੜੀ ਤੇਜ਼ ਗਤੀ ਆ। ਇਹ ਇੱਕ ਸੈਕਿੰਡ ਦੇ ਵਿੱਚ ਪਤਾ ਨਹੀਂ ਕਿੱਥੋਂ ਦੀ ਕਿੱਥੇ ਕੀ ਕਰਕੇ ਆ ਜਾਂਦਾ। ਹੁਣ ਅਗਲੀ ਸਾਡੀ ਗੱਲ ਕਰਾਂਗੇ ਸੁਣਨ ਦੀ ਅਵਸਥਾ, ਸੁਣਨ ਧਿਆਨ, ਕੰਨਾਂ ਦਾ ਧਿਆਨ, ਕੰਨਾਂ ਦੁਆਰਾ ਜਿਹੜਾ ਧਿਆਨ ਧਰਨਾ ਹੈ।